ਬਾਕੀ ਗੱਲਾਂ ਤਾਂ ਉਹ ਰਸਤਾ ਨੇ ਤੇ ਹਿਮਾ ਸਾਹਿਬ ਨੇ ਦੱਸ ਹੀ ਦਿੱਤੀਆਂ ਨੇ ਜੀ ਅੱਜ ਆਨਰਬਲ ਸੁਪਰੀਮ ਕੋਰਟ ਦੇ ਪੰਦੀ ਸਿੰਘਾ ਬਾਰੇ ਔਰ ਖਾਸ ਤੌਰ ਤੇ ਭਾਈ ਬਲਵੰਤ ਸਿੰਘ ਰਾਜਵਾਨਾ ਸਾਹਿਬ ਬਾਰੇ ਅੱਜ ਇੱਕ ਤਰੀਕ ਸੀ ਔਰ ਉਹ ਤਰੀਕ ਦਾ ਕਾਰਨ ਵੀ ਹੈ ਕਿ 2 ਹਫ਼ਤੇ ਦਿੱਤੇ ਗਏ ਸੀ ਇਸ ਤਰੀਕਾ ਵਾਸਤੇ ਔਰ ਉਹਦੇ 'ਚ ਪੰਜਾਬ ਸਰਕਾਰ ਦੀ ਭਗਵੰਤ ਮਾਨ ਸਰਕਾਰ ਦੀ ਨਿਲੇਕੀ ਔਰ ناکਾਮੀ ਸਾਹਮਣੇ ਦੇਖਣ ਨੂੰ ਮਿਲੀ ਆਈ ਥਿੰਕ ਜਿਹੜੀਆਂ ਸਰਕਾਰਾਂ ਹਿਊਮਨ ਰਾਈਟਸ ਜਾਂ ਲੋ ਇਨਸਾਨੀ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦੇ ਸਕਦੀਆਂ ਉਹ ਬੈਸੀ ਸਰਕਾਰ ਕਵੌਣ ਦੇ ਹੱਕਦਾਰ ਨਹੀਂ ਤੁਹਾਨੂੰ ਇਹ ਗੱਲ ਦੀ ਸਮਝ ਹੋਣੀ ਚਾਹੀਦੀ ਕਿ ਇੱਕ ਆਨਰੇਬਲ ਹਾਈ ਸੁਪਰੀਮ ਕੋਰਟ ਚ ਅੱਜ ਪਰਵਾਨ ਸਿੰਘ ਰਾਜਵਾਨਾ ਸਾਹਿਬ ਨੂੰ ਇੱਕ ਰਿੱਟ ਗਈ ਆ ਇੱਕ ਅਪੀਲ ਪਾਈ ਗਈ ਹੈ ਜਿਦੇ ਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਕੋਈ 15 16 ਸਾਲ ਹੋ ਗਏ 2007 ਤੋਂ ਲਾ ਲੋ ਜੀ ਹੁਣ ਤੱਕ ਆਲਮੋਸਟ 17 ਸਾਲ ਕੀ ਜਿਹੜੀ ਉਹਨਾਂ ਨੂੰ ਡੈਥ ਸੈਂਟਰਸ ਦਿੱਤੀ ਦਿੱਤਾ ਗਿਆ ਉਹਦੇ ਤੇ ਫੈਸਲਾ ਨਹੀਂ ਹੋ ਰਿਹਾ ਉਹ ਚਾਹੁੰਦੇ ਆ ਕਿ ਉਸ ਮਰਸੀ ਪਟੀਸ਼ਨ ਦਾ ਫੈਸਲਾ ਹੋਵੇ ਔਰ ਜੇ ਸਰਕਾਰ ਨੇ ਉਸ ਨੂੰ ਕੇਂਦਰ ਦੀ ਸਰਕਾਰ ਨੇ ਔਰ ਸੂਬੇ ਦੀ ਸਰਕਾਰ ਚ ਉਹਦੇ 뷰 ਮੰਗੇ ਗਏ ਆ ਕਿ ਥੋੜੇ ਕੀ 뷰 ਨੇ ਮਗਰ ਰਾਜਵਾਨਾ ਸਾਹਿਬ ਬੜੇ ਕਲੀਅਰ ਨੇ ਕਿ ਮੇਰਾ ਫੈਸਲਾ ਕਰੋ ਜਾਂ ਅੰਨੇ ਜਾਂ ਬੰਨੇ ਆਈਦਰ ਡੈਥ ਸੈਂਟੈਂਸ ਦਿਓ ਜਾਂ ਫਿਰ ਇਸ ਡੈੱਥ ਸੈਂਟਰਸ ਨੂੰ ਜੇ ਕਮਿਊਟ ਕਰਨਾ ਹੈ ਤੇ ਉਹ ਫੈਸਲਾ ਲਿਓ ਬਗਰ ਤੁਸੀਂ ਕਿਸੇ ਇਨਸਾਨ ਨੂੰ 10x10 ਦੀ ਚੱਕੀ 'ਚ ਡੈੱਥ ਰੋਤੇ 16 ਸਾਲ ਇਸ ਗੱਲ ਤੇ ਪੈਂਡਿੰਗ ਨਹੀਂ ਰੱਖ ਸਕਦੇ ਤੁਸੀਂ ਲੋਕਾਂ ਦੀਆਂ ਮਾਨਸਿਕਾ ਮਾਨਸਿਕ ਹਾਲਾਤ ਨਾਲ ਖਰਵਾੜ ਨਹੀਂ ਕਰ ਸਕਦੇ ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੇਜਰੀਵਾਲ ਸਾਹਿਬ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਔਰ ਚੀਫ ਮਿਨਿਸਟਰ ਰੇ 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 ਉਹਨਾਂ ਨੇ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਸੀ ਜਿਹੜੀ ਉਹਨਾਂ ਦੀ ਫੈਸਲਾ ਕੇਜਰੀ ਹਲਦੀਨ ਸੀ ਉਹ ਹੋਣੀ ਉਹ ਕੀਤਾ ਹੀ ਫਕੀਰ ਜੀ ਆ ਜੋ ਚੀਫ ਮਿਨਿਸਟਰ ਨਹੀਂ ਹੈ ਉਹੀ ਪਾਲਿਸੀ ਰਾਜਵਾਲਾ ਸਾਹਿਬ ਦੇ ਹੱਥੇ ਰੱਖੀ ਜਾ ਰਹੀ ਹੈ ਕਿਉਂ ਗੋ ਟੂ ਲਾਈਵ ਲਾਅ ਪਿਛਲੀ ਤਾਰੀਖ ਤੇ ਮੈਨੂੰ ਲੱਗਦਾ 3 ਤਰੀਕ ਸੀ ਜਾਂ 4 ਸੀ 4 ਚਾਰ ਤਰੀਕੇ ਜਦੋਂ ਪੰਜਾਬ ਸਰਕਾਰ ਦਾ ਵਿਊ ਮੰਗਿਆ ਗਿਆ ਤੁਸੀਂ ਹਰਾਨ ਹੋ ਜਾਓਗੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਕਹਿ ਰਿਹਾ ਕਿ ਸਾਡੀ ਸਰਕਾਰ ਤਾਂ ਛੁੱਟੀ ਤੇ ਮਤਲਬ ਕਿ ਅਸੀਂ ਕੁਝ ਦੇ ਨਹੀਂ ਸਕਦੇ ਆਪ ਦਾ ਵਿਊ ਮਨੁੱਖੀ ਅਧਿਕਾਰਾਂ ਤੇ ਭਾਈ ਤੁਸੀਂ ਆਪ ਦਾ ਵਿਊ ਨਹੀਂ ਦੇ ਸਕਦੇ ਤੁਸੀਂ ਕੀ ਕੰਮ ਕਰਨਾ ਹੋਰ ਕਿਉਂਕਿ ਤੁਹਾਡਾ ਮੁੱਖ ਮੰਤਰੀ ਨੂੰ ਛੁੱਟੀ ਤੇ ਤਾਂ ਬੜਾ ਚਿਰ ਹੋ ਗਿਆ ਉਹਨਾਂ ਤਾਂ ਪਤਾ ਨਹੀਂ ਛੁੱਟੀ ਤੋਂ ਕਦੋਂ ਮਿਲਣਾ ਤਾਂ ਰਾਤ ਸਕਲ ਹੁਣ ਪੈਗ ਲੱਗ ਜੇ ਤੇ ਸਵੇਰੇ ਛੁੱਟੀ ਆ ਤੇ ਜੇਕਰ ਕੋਈ ਨੈਸ਼ਨਲ ਹਾਲੀਡੇ ਐਲਾਨਨੀ ਆ ਕਿ ਛੁੱਟੀ ਐ ਆ ਸਰਕਾਰਾਂ ਵੀ ਕਦੇ ਛੁੱਟੀ ਤੇ ਨਹੀਂ ਆ ਮਨ ਲਵੇ ਤਾਂ ਪਹਿਲੀ ਵਾਰੀ ਕਿਸੇ ਸਰਕਾਰ ਦਾ 뷰 ਸੁਣਨ ਨੂੰ ਮਿਲ ਰਿਹਾ ਸੁਪਰੀਮ ਕੋਰਟ ਤੇ ਕਿਉਂ ਛੁੱਟੀ ਤੇ ਨੇ ਤੇ ਭਾਈ ਜੇ ਤੁਸੀਂ ਛੁੱਟੀ ਤੇ ਚਲੇ ਜਾਤੇ ਲੋਕਾਂ ਦਾ ਕੀ ਬਣੂਗਾ ਫਿਰ ਸਰਕਾਰ ਦਾ ਤਾਂ 24 ਘੰਟੇ ਜਵਾਬ ਦੀ ਔਰ ਆਨਰੇਬਲ ਸੁਪਰੀਮ ਕੋਰਟ ਜੇ ਉਦੋਂ ਕਿਹਾ ਗਿਆ ਕਿ ਤੁਸੀਂ ਸ਼ਾਮ ਤੱਕ ਆਪਦਾ 뷰 ਦੇ ਦਿਓ ਤੁਸੀਂ ਹੈਰਾਨ ਹੋਗੇ ਜਾ ਕੇ ਫਿਰ ਵਕੀਲ ਇਨਸਿਸਟ ਕਰ ਰਿਹਾ ਕਿ ਮੇਜੀ ਸਾਨੂੰ ਛੁੱਟੀ ਦੇ ਤੇ ਸਾਨੂੰ ਸਮਾਂ ਦੇ ਦੈਟਸ ਵਾਈ ਦੋ ਹਫਤੇ ਪਈ ਅੱਜ ਪਤਾ ਨਹੀਂ ਉਹਨਾਂ ਨੂੰ ਆਇਆ ਹਵਨ ਫਾਲੋਡ ਅਪ ਕਿਉਂਕਿ ਅਸੀਂ ਇੱਥੇ ਬੈਠੇ ਆਨਰੇਬਲ ਸੁਪਰੀਮ ਕੋਰਟ ਚ ਕੀ ਹੋਇਆ ਮਗਰ ਦਾ ਐਟੀਟਿਊਡ ਟੂਵਰਡਸ ਬੰਦੀ ਸਿੰਘ ਔਰ ਜੋ ਐਟੀਟਿਊਡ ਟੂਵਰਡਸ ਜਿਨ੍ਹਾਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਉਹ ਕੀ ਹੈ ਇਹਦੇ ਨਾਲ ਫਸਟਾਗਾ ਔਰ ਇਸ ਲਈ ਮੈਂ ਚਾਹਾਂਗਾ ਕਿ ਭਗਵੰਤ ਮਾਨ ਸਾਹਿਬ ਆਪਣੀ ਵੈਸੇ ਤਾਂ ਤੁਹਾਡੀ ਸਥਿਤੀ ਸਪਸ਼ਟ ਹੀ ਆ ਉਹ ਸਲਾਮੀ ਨੇ ਸਪਸ਼ਟ ਕਰਦੀ ਜਿਹੜੀ ਕੱਲ ਪਰसों ਸਲਾਮੀ ਲਹਿਰੇ ਸੀ ਪਹਿਲੀ ਵਾਰੀ ਵੇਖਿਆ ਕਿ ਸਲਾਮੀ ਮੁੱਖ ਮੰਤਰੀ ਨੇ ਲੈਣੀ ਹੁੰਦੀ ਨਾਲ ਦਿੱਲੀ ਦਾ ਉਹ ਲਈ ਜਾਂਦਾ ਉਹਨੂੰ ਕਹਿੰਦਾ ਤੂੰ ਅੱਗੇ ਹੋ ਜਾ ਤੂੰ ਤੋਂ ਹੀ ਸਪਸ਼ਟ ਜੀ ਜੇ ਸਲਾਮੀ ਇੱਕ ਦਿੱਲੀ ਦੇ ਐਮਐਲਏ ਨੇ ਲੈਣੀ ਆ ਅਰਵਿੰਦ ਕੇਜਰੀਵਾਲ ਨੇ ਤੇ ਉਹਦੀ ਭਾਵਨਾ ਭੁੱਲਨ ਸਾਹਿਬ ਦੇ ਮਸਲੇ 'ਚ ਕੀ ਹੈ ਤੇ ਭਾਈ ਤੇਰੀ ਭਾਵਨਾ ਵੀ ਆਈਗੀ ਸੋ ਮਗਰ ਬਿਲ ਪੰਜਾਬੀਜ਼ ਐਕਸੈਪਟ ਦੇ ਸੀ ਦੀ ਆਨਸਰ ਇਜ਼ ਨੋ ਔਰ ਬਾਕੀ ਮਤੇ ਸ਼ਾਇਓ ਕਿਸਾਨ ਇਸ ਤਰ੍ਹਾਂ ਰੁਲੇ ਆ ਔਰ ਮੈਂ ਚਾਹੂੰਗਾ ਅੱਜ ਹੁੰਦਰ ਸਾਹਿਬ ਉਸ ਨੂੰ ਲਾਇਬ੍ਰੇਟ ਕਰਨਾ ਚਾਹੀਦਾ ਉਹਨਾਂ ਦੇ ਦਿਮਾਗ ਤੋਂ ਵਿਸਰ ਗਿਆ ਕਿ ਇੱਕ ਇਮੀਡੀਏਟ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਔਰ ਉਸ ਵਿਧਾਨ ਸਭਾ ਦੇ ਸੈਸ਼ਨ 'ਚ ਜਿਹੜੀ ਸੈਨੇਟ ਦੀ ਇਲੈਕਸ਼ਨ ਨਹੀਂ ਹੋ ਰਹੀ ਹੈ ਉਸ ਨੂੰ ਉਦੇ ਖਿਲਾਫ ਨਿੰਦਾ ਪ੍ਰਸਤਾਵ ਪਾਸ ਕੀਤਾ ਜਾਵੇ ਔਰ ਯੂਨੀਨਿਮਸਲੀ ਜੋ ਪੰਜਾਬ ਯੂਨੀਵਰਸਿਟੀ ਤੋਂ ਲੋਕਾਂ ਦਾ ਲੋਕਤੰਤਰੀ ਹੱਕ ਖੋਇਆ ਜਾ ਰਿਹਾ ਉਸ ਨੂੰ ਵਾਪਸ ਉਸ ਲੋਕਤੰਤਰੀ ਹੱਕ ਨੂੰ ਵਾਪਸ ਦਿਵਾਉਣ ਲਈ ਇੱਕ ਮਤਾ ਪਾਸ ਹੋਵੇ ਔਰ ਜੇ ਦੇਸ਼ ਦੀ ਸਰਕਾਰ ਭਾਜਪਾ ਦੀ ਸਰਕਾਰ ਫੇਰ ਵੀ ਇਸ ਮਤੇ ਨੂੰ ਪ੍ਰਵਾਨ ਨਹੀਂ ਕਰਦੀ ਲੋਕਤੰਤਰ ਪ੍ਰਤੀ ਉਹਨਾਂ ਦਾ ਕੀ ਰਵੱਈਆ ਇਸ ਗੱਲ ਤੋਂ ਸਪਸ਼ਟ ਹੋ ਜਾਊਗਾ ਦੂਜਾ ਮਤਾ ਇਹ ਗੱਲ ਦਾ ਲਿਆਇਆ ਜਾਵੇ ਕਿ ਡੀਆਰਗਨੇਬਲ ਗਵਰਨਰ ਹੈਜ਼ ਨੋ ਰਾਈਟ ਹੀ ਹੈਜ਼ ਨੋ ਬਿਜ਼ਨਸ ਹੀ ਇਜ਼ ਨੋਟ ði ਅਥਾਰਟੀ ਕਿ ਜਿਹੜੀ ਜ਼ਮੀਨ ਪੰਜਾਬ ਦੀ ਜ਼ਮੀਨ ਤੋਂ ਜਿਹੜਾ ਚੰਡੀਗੜ੍ਹ ਸ਼ਹਿਰ ਬਣਿਆ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਕਿ ਤੁਸੀਂ ਹਰਿਆਣੇ ਨੂੰ ਇਹ ਗੱਲ Haryana ਵਿਧਾਨ ਸਭਾ ਬਣਾਉਣ ਲਈ ਇਹ ਜ਼ਮੀਨ ਦੇ ਸਕੋ ਅਰ ਮੈਂ ਗਵਰਨਰ ਸਾਹਿਬ ਨੂੰ ਬੜੀ ਹੰਬਲੀ ਆ ਦੋਵੇਂ ਹੱਥ ਜੋੜ ਕੇ ਇਹ ਬੇਨਤੀ ਕਰਦਾ ਕਿ ਐਸਵਾਈਐਲ ਵੇਲੇ ਵੀ ਤੁਸੀਂ ਵੇਖੋ ਕਿਉਂ ਉਹ ਹਾਲਾਤ ਮਾੜਾ ਦੌਰ ਸ਼ੁਰੂ ਹੋਇਆ ਹਾਲਾਤ ਇਸ ਤਰ੍ਹਾਂ ਹੀ ਉਹਨਾਂ ਕਾਂਗਰਸ ਨੇ ਬਣਾਈ ਸਨ ਡੋਨਟ ਗੋ ਡਾਊਨ ਦੈਟ ਰੋਡ ਇਤਨੇ ਕਤਲੋਗਾਰਤ ਹੋ ਜਾਣੀਆਂ ਤੁਸੀਂ ਜ਼ਿੰਮੇਵਾਰ ਹੋਵੋਗੇ ਇਸ ਗੱਲ ਦੇ ਕਿ ਤੁਸੀਂ ਪੰਜਾਬ ਦੇ ਹੱਕ ਪੰਜਾਬ ਦੀ ਰਾਜਧਾਨੀ ਔਰ ਥੋੜਾ ਮੁੱਖ ਮੰਤਰੀ ਸਾਹਿਬ ਇਹ ਕਹਿ ਰਿਹਾ ਕੋਈ ਕਿਸੇ ਨੂੰ ਉਹ ਗੱਲ ਭੁੱਲੀ ਆ ਕਿਸੇ ਜਦੋਂ ਪੰਜਾਬ ਦੀ ਵਿਧਾਨ ਸਭਾ ਤੋਂ ਮੰਗੇ ਗਏ ਕਿ ਕਮਰੇ ਸਾਨੂੰ ਦੇ ਦਿਓ ਇਹ ਪੰਜਾਬ ਦੀ ਵਿਧਾਨ ਸਭਾ ਸਾਨੂੰ ਦੇ ਦਿਓ ਜਦ ਨਹੀਂ ਦਿੱਤੀ ਗਈ ਉਦੋਂ ਖੰਡਰ ਸਾਹਿਬ ਮੁੱਖ ਮੰਤਰੀ ਸਨ ਤੇ ਡਿਮਾਂਡ ਰੱਖਤੀ ਗਈ ਕਿ ਨਵੀਂ ਵਿਧਾਨ ਸਭਾ ਬਣੂਗੀ ਔਰ ਉਹਦੀ এনवायरमेंटਲ ਕਲੀਅਰੈਂਸ ਆ ਗਈ ਹੈ ਇਹ ਤਾਂ ইলেকਸ਼ਨ ਚੱਲਦੀ ਆ ਬਾਅਦ ইলেকਸ਼ਨ ਤੇ ਰੌਲਾ ਪੈ ਗਿਆ ਸੋ ਦੇ ਆ ਟ੍ਰਾਈਂਗ ਟੂ ਗਵਰਨਰ ਸਾਹਿਬ ਬੜੇ ਸੁਧਰੇ ਲਬਜਾਂ ਚ ਹਰੇ ਗੱਲ ਬਿਆਨ ਕਰ ਰਿਹਾ ਤੁਸੀਂ ਯੂ ਰਿਜੈਕਟ ਦਾ ਪ੍ਰੋਪੋਜ਼ਲ ਜੇ ਤੁਹਾਡੇ ਚ ਸਿਨਸੇਅਰਿਟੀ ਹੈ ਨਹੀਂ ਤਾਂ ਤੁਹਾਡੀ ਇਹ ਸੋਚ ਪ੍ਰਤੀ ਕਿਤੇ ਤੁਸੀਂ ਅ ਤੁਹਾਡੀ ਸਿਨਸੇਅਰਿਟੀ ਲੈਵਲ ਦਾ ਇਸ ਕਰ ਤੋਂ ਪਾਪੀ ਜਾਊਗੀ ਕਿ ਤੁਸੀਂ ਜੇ ਅੱਜ ਇਹ ਕਹੋ ਕਿ এনਵਾਇਰਨਮੈਂਟ ਕਲੀਅਰੈਂਸ ਆਗੀ ਕੱਲ ਤੁਸੀਂ ਹੌਲੀ ਤੇ ਨਹੀਂ ਇਲੈਕਸ਼ਨ ਤੋਂ ਬਾਅਦ ਕਲੀਅਰੈਂਸ ਦੇ ਦੇਓਗੇ ਮਗਰ ਕੀ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਕਰ ਦੂਗਾ ਦੇ ਵਿਲ ਬੀ ਰਾਈਟਸ ਔਰ ਮੈਂ ਅਫਸੋਸ ਨਾਲ ਕਹਿਣਾ ਚਾਹੁੰਦਾ ਕਿ ਜੇ ਲੋਅ ਲਾਡਰ ਦੇ ਇਹ ਜਿਹੇ ਹਾਲਾਤ ਬਣਨਗੇ ਤੇ ਨੋਬਡੀ ਐਲਸ ਇਜ਼ ਰਿਸਪੋਨਸਿਬਲ ਬਟ ਦਾ ਗਵਰਨਰ ਐਂਡ ਦਾ ਗਵਰਨਮੈਂਟ ਸਿਟਿੰਗ ਇਨ ਦਿੱਲੀ ਸੋ ਇਹ ਚੀਜ਼ਾਂ ਤੇ ਔਰ ਕਿਸਾਨਾਂ ਦੇ ਜਿਸ ਤਰੀਕੇ ਨਾਲ ਕਿਸਾਨ ਰੁਲਿਆ ਡੀਏਪੀ ਦੀ ਘਾਟ ਮਡੀਆਂ ਦੇ ਫਸਲਾਂ ਦੇ ਭਾਅ ਨਹੀਂ ਮਿਲੇ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਅਸੀਂ ਨਿੰਦਾ ਪ੍ਰਸਤਾਵ ਅਗੇਂਸਟ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਨਾਲ ਹੀ ਜਿਹੜੇ ਕੇਂਦਰ ਦੀ ਸਰਕਾਰ ਆ ਉਹਦੇ ਖਿਲਾਫ ਅਸੀਂ ਸਾਰੇ ਲੈ ਕੇ ਆਏ। ਸੈਕਟੂ ਆਕਨਡਾ ਬੜਾ ਹੈ। ਅੱਜ ਇੱਕ ਜਿਹੜਾ ਵੱਡਾ ਇਸ਼ੂ ਹੈ ਜਿਹੜਾ ਬੜਾ ਚਿੰਤਾ ਦਾ ਵਿਸ਼ੂ ਬੜਿਆ ਔਰ ਅੱਜ ਇੱਕ ਹੋਰ ਕਮੇਟੀ 'ਚ ਡਿਸਕਸ ਵੀ ਹੋਇਆ ਚਲੋ ਇਹ ਇਹ ਕਿਉਂਕਿ ਬੜਾ ਸੈਂਸਿਟਿਵ ਮੈਟਰ ਹੈ। ਸਾਦੀਆ ਚ ਅਪੀਲ ਹੈ ਜੀ ਗਵਰਨਮੈਂਟ ਆਫ ਇੰਡੀਆ ਨੂੰ ਇੱਕ ਨਾ ਫੋਟੋ बार-बार बार ਜਿਹੜੀ ਬਾਹਰ ਤੋਂ ਆਉਂਦੀ ਹੈ ਉਹ ਬੜੀ ਖਤਰਨਾਕ ਫੋਟੋ ਬਾਰ-ਬਾਰ ਆ ਰਹੀ ਹੈ ਕੀ ਔਰ ਜਿਸ ਤਰੀਕੇ ਦੇ ਸੰਬੰਧ ਕੈਨੇਡਾ ਨਾਲ ਪੈਦਾ ਹੋ ਰਹੇ ਆ ਕਿਉਂਕਿ ਬੜੀ ਵੱਡੀ ਪੰਜਾਬ ਦਾ ਡਾਇਸਪੋਰਾ ਬਹੁਤ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਵੀਰ ਭਰਾ ਬਾਹਰ ਬੈਠੇ ਆ ਸੋ ਜੇ ਕੈਨੇਡਾ 'ਚ ਕੋਈ ਇਹ ਜਿਹੇ ਹਾਦਸੇ ਜਾਂ ਆਸਟ੍ਰੇਲੀਆ 'ਚ ਅਮਰੀਕਾ 'ਚ ਪੈਦਾ ਹੁੰਦੇ ਆ ਪੰਜਾਬ 'ਚ ਉਹਦੀ ਚਰਚਾ ਹੁੰਦੀ ਔ ਚਿੰਤਾ ਦਾ ਵਿਸ਼ਾ ਵੜਦਾ ਹੈ ਔਰ 트럼ਪ ਸਾਹਿਬ ਦੀ ਜਿੱਤ ਔਰ 트럼ਪ ਸਾਹਿਬ ਦਾ ਇਹ ਬਿਆਨ ਦੇ ਦੇਣਾ ਕਿ ਮਾ ਦਾ ਸਾਰੇ ਘੜ ਤੂੰ ਹੁਣ ਬਾਅਦ ਤੁਸੀਂ ਇਹ ਤਾਂ ਅੰਦਾਜ਼ਾ ਲਾ ਲਓ ਕਿ ਕਈਆਂ ਨੇ ਆਪ ਦੀ ਜ਼ਮੀਨਾਂ ਇੱਥੇ ਵੇਚੀਆਂ ਉਹ ਵਿਚਾਰੇ ਬਾਹਰ ਗਏ ਔਰ ਕੱਲ ਉਹਨਾਂ ਨੇ ਵਾਪਸ ਆ ਜਾਣਾ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ ਕਿਵੇਂ ਉਹਨਾਂ ਦੇ ਕੇਸ ਲੜ ਰਹੀ ਹੈ ਕੀ ਕਰਨਾ ਚਾਹ ਰਹੀ ਹੈ ਕੋਈ ਸਥਿਤੀ ਸਪਸ਼ਟ ਨਹੀਂ ਉਹੀ ਝੋਨੇ ਵਾਲੇ ਹਾਲਾਤ ਪੈਦਾ ਹੋ ਰਿਹਾ ਜਦੋਂ ਸ਼ੈਲਰ ਵਾਲਾ ਕਹੋਗਾ ਕਿ ਸਾਡੇ ਦਾ ਕਟਾਉਨ ਫੁੱਲ ਨੇ ਤੇ ਕਰਨਾ ਕੁਛ ਨਹੀਂ ਫਿਰ ਮੰਡੀਆਂ 'ਚ ਕਿਸਾਨ ਰੋਲੂਗਾ ਹੁਣ ਵੀ ਹੋਈ ਹੋ ਰਿਆ ਜੇ ਅੱਜ ਤੁਸੀਂ ਫਟਾਫਟ ਕੋਈ ਫਾਰਵਰਡ ਪਲੈਨਿੰਗ ਨਹੀਂ ਕੀਤੀ ਕੱਲ ਉਹ ਡਿਪੋਰਟੇਸ਼ਨ ਉਹ ਤੋਂ ਸ਼ੁਰੂ ਕਰ ਦਿੰਦੇ ਆ ਇੱਥੇ ਤਾਂ ਅੱਗੇ ਨੌਕਰੀ ਨਹੀਂ ਮਿਲ ਰੀ ਤੇ ਜਿਹਨੇ 40-50 ਲੱਖ ਖਰਚ ਕੇ ਆਪਦਾ ਬੱਚਾ ਬਾਹਰ ਭੇਜਿਆ ਉਹ ਵਿਚਾਰਾ ਕਿੱਧਰ ਨੂੰ ਜਾਊਗਾ ਬਹੁਤ ਸੀਰੀਅਸ ਹਾਲਾਤ ਪੈਦਾ ਹੋ ਰਿਹਾ ਔਰ ਭਗਵੰਤ ਮਾਨ ਸਾਹਿਬ ਜਾਗੜ ਅਰ ਪੰਜਾਬੀਆਂ ਨੂੰ ਦੱਸਣ ਕਿ ਉਹਦੇ ਵਾਸਤੇ ਕੀ ਕਰੇ ਸੈਕਿੰਡ ਜਿਹੜਾ ਉਤੋਂ ਵੀ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਕਾਉਂਸਲ ਜਨਰਲ ਦੀ ਆ ਮੀਟਿੰਗ ਧਰਮ ਸਥਾਨਾਂ 'ਚ ਹੋਣ ਇਹ ਪਹਿਲਾਂ ਵੀ ਕਦੇ ਸੁਣਿਆ ਸੀ ਔਰ ਫਿਰ ਇੱਕ ਤਸਵੀਰ ਆਵੇ ਕਿ ਹਿੰਦੂ ਵੀਰ ਦੇਸ਼ ਦਾ ਝੰਡਾ ਫੜ ਕੇ ਖਲੋਤਾ ਹੈ ਤੇ ਸਾਡਾ ਸਿੱਖ ਭਰਾ ਕੇਸਰੀ ਝੰਡਾ ਫੜ ਕੇ ਖਲੋਤਾ ਇੱਕ ਇਮਪ੍ਰੈਸ਼ਨ ਦਿੱਤਾ ਜਾ ਰਿਹਾ ਹੈ ਕਿ ਭਾਈ ਇਹ ਤਾਂ ਹਿੰਦੂ ਸਿੱਖ ਹੈ ਕੋਈ ਇਹਦੀ ਇੰਡਾਇਰੈਕਟ ਮਤਲਬ ਵੇਖੋ ਕੀ ਨਿਕਲ ਰਿਹਾ which is not the case ਕਿਉਂਕਿ ਜਿੰਨੀ ਕੁਰਬਾਨੀ ਪੰਜਾਬੀਆਂ ਨੇ ਸਿੱਖਾਂ ਨੇ ਇਹ ਦੇਸ਼ ਵਾਸਤੇ ਦਿੱਤੀ ਆ ਥਿਸ ਇਜ਼ ਬਿਯੋਂਡ ਆਊਟ ਐਂਡ ਰਿਕਾਰਡਸ ਸਪੀਕ ਫੋਰ ਥੈਮਸੈਲਵਜ਼ ਔਰ ਜਿੰਨਾ ਦੇਸ਼ ਦੇ ਅਨਾਜ ਦੇ ਭੰਡਾਰ 'ਚ ਯੋਗਦਾਨ ਪਾਇਆ ਉਹ ਵੀ ਫੈਕਟ ਹੈ ਕਿ ਪੰਜਾਬ ਤੋਂ ਪੰਜਾਬੀ ਆ ਸਿੱਖ ਤੋਂ ਪੇਟਰੀਆਟਿਕ ਬੰਦਾ ਕੋਈ ਨਹੀਂ ਦੇਸ਼ ਕੋਲ ਔਰ ਅੱਜ ਤੁਸੀਂ ਇੱਕ ਤਸਵੀਰ ਉਹ ਪਾਓ ਇਹਨੂੰ ਹਿੰਦੂ ਸਿੱਖ ਰੰਗਤ ਦਿਓ ਆਈ ਥਿੰਕ ਗਵਰਨਮੈਂਟ ਆਫ ਇੰਡੀਆ ਨੀਡਸ ਸੀਰੀਅਸ ਕੋਰਸ ਕਰੈਕਸ਼ਨ ਕਿਉਂਕਿ ਜਿਹੜਾ ਪੰਜਾਬੀ ਆ ਜਿਹੜਾ ਗੁਰੂ ਦਾ ਸਿੱਖ ਆ ਉਹਦੀ ਕੋਰਦਾਸ ਆ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਔਲਾ ਉਹ ਕਦੇ ਵੀ ਇਹ ਜੀ ਗਸਥਾਕੀ ਕਿਸੇ ਧਰਮ ਸਥਾਨ ਤੇ ਅਟੈਕ ਦਾ ਦੂਰ ਦੀ ਗੱਲ ਆ ਉਹ ਬੁਰਾ ਵੀ ਨਹੀਂ ਸੋਚ ਸਕਦਾ ਮਗਰ ਬਹੁਤ ਵੱਡੀਆਂ ਸਾਜ਼ਸ਼ਾ ਰਚੀਆਂ ਜਾ ਰਹੀਆਂ ਨੇ ਆ ਪੋਲਰਾਈਜੇਸ਼ਨ ਦੀਆਂ ਔਰ ਜਿਹਦਾ ਸਿੱਧਾ ਫਾਇਦਾ ਪਕਾਇਆ ਕਿੱਧਰ ਹੋਣਾ ਤੇ ਨੁਕਸਾਨ ਕਿੱਧਰ ਨੂੰ ਹੋਣਾ ਕੋਈ ਵੀ ਪੰਜਾਬੀ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੂਗਾ ਕਿਉਂਕਿ ਬਾਦਲ ਸਾਹਿਬ ਦੀ ਇਹ ਉਸ ਵੇਲੇ ਦੀ ਵੱਡੀ ਲੜਾਈ ਹੁੰਦੀ ਸੀ ਔਰ ਜਦੋਂ ਬਾਜਪਾ ਸਾਹਿਬ ਤੇ ਬਾਦਲ ਸਾਹਿਬ ਇਕੱਠੇ ਹੋਏ ਆ ਇਹ ਬਹੁਤ ਵੱਡਾ ਇੱਕ ਮੈਸੇਜ ਸੀ ਔਰ ਹਿੰਦੂ ਸਿੱਖ ਇਕਤਾ ਔਰ ਅਸੀਂ ਉਸ ਇਕਤਾ ਦੇ ਪਵਾਨਤਾ ਮਗਰ ਜਿਹੜਾ ਇੱਕ ਕੰਤ ਤਰੀਕੇ ਨਾਲ ਜਿਹਦੇ ਸਿਰ ਤੇ ਦਸਤਾਰ ਹੈ ਉਸ ਨੂੰ ਪੋਰਟਰੇ ਕੀਤਾ ਜਾ ਰਿਹਾ ਔਰ ਜੇਸ ਤਰੀਕੇ ਨਾਲ ਪੰਜਾਬ ਦੀ ਇਕਨੋਮੀ ਨੂੰ ਤਬਾਹ ਨਸ਼ ਕਰਨ ਲਈ ਕੇਂਦਰ ਦੀ ਸਰਕਾਰ ਔਰ ਭਗਵੰਤ ਮਾਨ ਦੀ ਟਾਉਟੀ ਮੈਂ ਤਾਂ ਟਾਉਟੀ ਕਹੂੰਗਾ ਇਹ ਸਭ ਤੋਂ ਵੱਡਾ ਟਾਉਟ ਭਾਜਪਾ ਦਾ ਜੇ ਆ ਜਿਹਨੇ ਮਿਸਹੈਂਡਲ ਸਿਚੁਏਸ਼ਨ ਕੀਤੀ ਆ ਜੇ ਆ ਕਿ ਕਿਸਾਨ ਨੂੰ ਖੇਤ ਮਜ਼ਦੂਰ ਨੂੰ ਕੋਈ ਠੋਕਣ ਦਾ ਕੰਮ ਕਰ ਰਿਹਾ ਹੈ ਏਜੰਡਾ ਦਿੱਲੀ ਚ ਚਲਾਉਂਦੀ ਹੈ ਤੇ ਇੰਪਲੀਮੈਂਟ ਭਗਵੰਤ ਮਾਨ ਕਰਦਾ ਹੈ ਅੱਜ ਵਰਕਿੰਗ ਕਮੇਟੀ ਨੇ ਇਸ ਗੱਲ ਨੂੰ ਵੀ ਕੰਡੈਮਨ ਕੀਤਾ ਲੋਕਾਂ ਸਾਹਮਣੇ ਰੱਖਿਆ ਬਹੁਤ ਬਹੁਤ ਧੰਨਵਾਦ